ਦੇਖੋ ਕੀ ਬਣਿਆ। ਦੇਖੋ ਕਿੰਨੇ ਲੋਕ ਦੇਖਣ ਆਏ ਹੋਏ ਆ। ਇੰਨਾ ਕੀ ਰਹਿ ਗਿਆ ਟੱਚ ਹੋਣ ਤੋਂ, ਟੱਚ ਹੋ ਹੀ ਗਿਆ ਤਕਰੀਬਨ। ਸੰਘਰਸ਼ ਬਹੁਤ ਕੀਤਾ।
ਤੇ ਨਾ ਉਹ ਹੁਣ ਜਦੋਂ 47 ਵੇਲੇ ਵੀ, 84 ਵੇਲੇ ਵੀ ਉਸ ਇਲਾਕੇ ਨੇ, ਮਾਝੇ ਦੇ ਨੇ ਬਹੁਤ ਦਰਦ ਬਹੁਤ ਹੰਢਾਏ ਆ।
ਹਾਂਜੀ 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 ਹਾਂਜੀ। ਉਹ ਦਲੇਰ ਏਰੀਆ ਆ ਉਧਰਲਾ ਬਹੁਤ, ਜਿਹੜਾ ਐਡੀ ਝਾਲ ਝੱਲ ਗਿਆ ਜਿਹੜਾ।
ਹਾਂ, ਬਹੁਤ ਬਹੁਤ ਚੱਲ ਗਿਆ।
ਹਾਂ ਮਿੱਤਰ ਪਿਆਰਿਓ, ਪਿੰਡ ਦੀਵਾਲੀ ਦੇ ਲਾਗੇ ਆ ਇਹ ਕੰਗਣੀਆਂ ਵਾਲਾ ਪੁਲ ਆ ਜਿਹੜਾ ਇੱਧਰ ਦਿਖਾਉਣੇ ਆ, ਉਹ ਵੀ ਟੁੱਟਿਆ ਹੋਇਆ ਆ। ਪਾਣੀ ਬੇਈ ਦਾ ਇੱਧਰ ਨੂੰ ਆ ਗਿਆ, ਸਾਰਾ ਹੀ ਕੰਮ ਖਰਾਬ ਹੋ ਗਿਆ ਇੱਧਰਲੇ ਪਾਸੇ ਦਾ ਤਾਂ। ਇੱਧਰ ਨੂੰ ਨੀਵਾਂ ਸਾਰਾ, ਇਹ ਬੇਈ ਦਾ ਹੀ ਵਗਦਾ ਪਿਆ ਸਾਰਾ ਪਾਣੀ। ਤੇ ਤੁਸੀਂ ਦੇਖ ਸਕਦੇ ਆ ਕਿੱਦਾਂ ਖਲਾਰਾ ਪਿਆ ਕੰਮ ਦਾ ਪਾਣੀ ਦਾ। ਆਹ ਦੇ ਕਿੱਡਾ ਘੱਲ ਪਾਤਾ ਇੱਥੇ। ਅੱਜ ਅਸੀਂ, ਮੈਂ ਸਕੂਟਰੀ ਤੇ ਆ, ਉਹ ਮੋਟਰਸਾਈਕਲ ਤੇ ਆ। ਮੈਨੂੰ ਪਤਾ ਲੱਗਾ ਸੀ ਕਹਿੰਦੇ ਟੁੱਟਾ ਆ ਪੁਲ ਇੱਧਰਲੀ ਸਾਈਡ ਆਪਣੀ ਕੰਗਣੀਆਂ ਵਾਲਾ, ਤੇ ਮੈਂ ਕਿਹਾ ਚੱਲ ਦੇਖ ਕੇ ਆਉਣੇ ਆ। ਸਾਰੀ ਸਾਈਡ ਆਹ ਦੇਖੋ ਇੱਧਰ ਨੂੰ ਭਰ ਗਿਆ ਵੀ। ਮੂਹਰੇ ਤੁਰ ਕੇ ਚੱਲਦੇ ਆ, ਮੂਹਰੇ ਦੂਸਰਾ ਹੋਊਗਾ। ਦੂਰ ਦੂਰ ਤੱਕ ਤੁਹਾਨੂੰ ਨਜ਼ਰ ਆਉਂਦਾ। ਦੇਖੋ ਕੀ ਬਣਿਆ। ਦੇਖੋ ਕਿੰਨੇ ਲੋਕ ਦੇਖਣ ਆਏ ਹੋਏ ਆ। ਪਾਣੀ ਦਾ ਫਲੋ ਅੱਗੇ ਨਾਲੋਂ ਵੱਧ ਚੁੱਕਿਆ, ਜੋ ਪਬਲਿਕ ਇਕੱਠੀ ਹੋਈ ਆ।
ਤੇ ਜਿਹੜਾ ਝੋਨਾ ਨਾ ਜਦੋਂ ਮੈਂ ਡੁੱਬਿਆ ਸੀ, ਇੰਨਾ ਇੰਨਾ ਝੋਨਾ
ਸਾਈਨ ਵਗੈਰਾ ਇੱਥੇ ਸਾਰੇ ਲਾਤੇ ਆ।
ਇਹ ਪਾਣੀ ਹੁਣ ਜਿਹੜਾ ਯਾਰ ਉੱਥੇ ਚਲਾਂਗ ਤੱਕ ਫੈਲਿਆ ਆ, ਇੱਧਰ ਨੂੰ ਫੈਲਿਆ ਆ ਜਾਂ
ਉਹ ਤਾਂ ਭਰ ਗਿਆ ਉਹ ਵੀ ਸਾਰਾ ਹੀ।
ਹਾਂਜੀ
ਬੋਲਾ ਮਿੱਟੀ ਚੱਕੇ ਵਾਲਾ ਭਰ ਗਿਆ, ਪੈ ਗਿਆ ਪਾਣੀ ਉੱਥੇ ਵੀ।
ਹਾਂਜੀ,
ਫੈਲਿਆ ਆ, ਉਹਨੇ 4-5 ਘੰਟੇ ਲਾ ਕੇ ਫੇਰ ਨਿਕਲੂਗਾ।
ਇਹ ਕੰਗਣੀਵਾਲ ਵਾਲਾ ਪੁਲ ਆ, ਦੀਵਾਲੀ ਤੇ ਕੰਗਣੀਵਾਲ ਦੇ ਵਿਚਾਲੇ ਇਹ ਆਉਂਦਾ। ਤੁਸੀਂ ਦੇਖ ਸਕਦੇ ਹੋ। ਇੰਨਾ ਕੀ ਰਹਿ ਗਿਆ ਟੱਚ ਹੋਣ ਤੋਂ, ਟੱਚ ਹੋ ਹੀ ਗਿਆ ਤਕਰੀਬਨ। ਉਹ ਸਕੂਲ ਆ ਬਣਿਆ ਹੋਇਆ।
ਉਹ ਦੇਖੋ ਥਮਲੇ ਜਿਹੜੇ ਆ ਦੋ ਕੁ, ਥੋੜਾ ਹੀ ਰਹਿ ਗਿਆ ਇੱਥੋਂ। ਬਹੁਤ ਮੰਦਾ ਹਾਲ ਆ। ਖਤਰੇ ਦੇ ਨਿਸ਼ਾਨ ਪਿੱਛੇ ਤੁਹਾਨੂੰ ਨਜ਼ਰ ਆਉਂਦਾ ਹੋਣਾ। ਆਹ ਦੇਖੋ ਇੱਥੇ ਟੁੱਟਾ ਜਾਂ ਕੀ ਬਣਿਆ। ਇੱਕ ਮਿੰਟ ਰੁਕ ਜਾ, ਇਹਨਾਂ ਨੂੰ ਆ ਲੈਣ ਦੇ। ਆ ਦੇਖ ਸਹੀ ਤੇਜ਼ ਕਿੰਨੀ ਜਾਣ ਡਿਆ।
ਮੈਨੂੰ ਪਤਾ ਬਈ ਉਹ ਕਰ ਗਿਆ ਗੇਰ ਇੰਡੀਆ ਟੱਚ।
ਅੱਛਾ,
ਕਹਿੰਦੇ ਆ, ਵੀਡੀਓ ਵੀ ਆਈ ਆ। ਉਹ ਇੱਥੇ ਪੋਸਟ ਪੂਰਾ ਪਾਣੀ ਦਾ ਬਾਈ। ਉਹ ਦੇਖੋ ਉਹਦੇ ਪਿੱਛੇ। ਉਹ ਨਹਿਰ ਬੜੀ ਆ।
ਹਾਂਜੀ
ਉਹ ਪਹਾੜਾਂ ਦਾ ਪਾਣੀ ਆਈ ਜਾਂਦਾ ਨਾ ਉੱਪਰੋਂ।
ਆ ਮੈਂ ਭਰਾਵਾ ਖੁਣਖਣਾ ਜਿੱਦਣ ਪਹਿਲਾਂ ਮੀਂਹ ਪਿਆ, ਮੈਂ ਪਿੱਛੋਂ ਗਿਆ, ਪਾਣੀ ਘੱਟ ਸੀ।
ਹਾਂਜੀ,
ਜਦੋਂ ਖੁਣਖਣਾ ਸਕੂਲ ਕੋਲ ਗਿਆ, ਉਹ ਸਾਲਾ ਪਾਣੀ ਇੰਨਾ ਇੰਨਾ ਹੋ ਗਿਆ। ਮੋਟਰਸਾਈਕਲ ਨੂੰ ਧੱਕ ਮਾਰੀ, ਮੋਟਰਸਾਈਕਲ ਵੀ ਖੱਤੇ ਗਿਆ, ਮੋਬਾਈਲ ਵੀ ਨਿਕਲ ਕੇ ਜੇਬ ਚੋਂ ਡਿੱਗ ਪਿਆ।
ਹੁਣ ਖੜਾ ਉਧਰਲੀ ਸਾਈਡ ਗਏ ਸੀ ਤੁਸੀਂ।
ਹਾਂ, ਪਾਣੀ ਵੀ ਪਾਣੀ ਚ ਪੈ ਗਿਆ।
ਨਹੀਂ ਨਹੀਂ, ਬਚ ਕੇ, ਪਾਣੀ ਨਾ ਕੋਈ ਲਿਹਾਜ਼ ਨਹੀਂ।
ਮੈਂ ਤਾਂ ਜੀ ਹੁਣ ਮੈਂ ਘੁੰਮ ਕੇ ਜਾਣਾ ਸਹੀ ਆ।
ਨਹੀਂ ਨਹੀਂ, ਘੁੰਮ ਕੇ ਘੁੰਮ ਕੇ।
ਉਹ Jalandhar Road ਹੈ ਨਾ, ਉਹ ਵੀ ਇੱਕ ਦੋ ਥਾਂ ਪਾਣੀ ਬਹੁਤ ਖੜਾ।
ਉਹ ਹੈਗਾ ਆ ਆਲੋਵਾਲ ਢੇਰੀਆਂ ਦੇ ਲਾਗੇ, ਉਧਰਲੀ ਸਾਈਡ ਵਾ।
ਹਾਂ, ਮੇਰਾ ਕੱਲ ਮੋਟਰਸਾਈਕਲ ਬੰਦ ਹੋ ਗਿਆ, ਮੈਂ ਕਿਹਾ ਉਹ ਨਹੀਂ ਜਾਣਾ।
ਹਾਂ, ਨਹੀਂ ਨਹੀਂ, ਵਿੱਚ ਬਚ ਕੇ। ਆਹ ਦੇਖੋ ਕਿੱਥੋਂ ਤੁਰਨਾ ਸ਼ੁਰੂ ਹੋਇਆ ਤੇ ਦੂਰ ਦੂਰ ਤੱਕ ਪਾਣੀ ਹੀ ਦੀਦਾ। ਤੁਸੀਂ ਸਤਿ ਸ਼੍ਰੀ ਅਕਾਲ ਭਾਜੀ।
ਪਾ ਕੀ ਲੱਗਦਾ?
ਬਸ ਬਹੁਤ ਮੰਦਾ ਹਾਲ ਆ, ਦੇਖ ਕੇ ਸਾਨੂੰ ਤਾਂ ਡਰ ਆਉਂਦਾ ਯਾਰ ਕੀ ਬਣ ਗਿਆ।
ਹਾਂ ਭਾਈ, ਉਧਰ ਦੇਖ ਪਰ ਆਪਣੇ ਗੁਰਦਾਸਪੁਰ ਹੋ ਗਿਆ ਜਾਂ ਉਧਰ ਦੂਜੇ ਜ਼ਿਲ੍ਹਿਆਂ ਵਿੱਚ ਡੇਰਾ ਬਾਬਾ ਨਾਨਕ, ਉਧਰ ਭਾਜੀ ਘੱਟੋ ਘੱਟ ਨਹੀਂ ਤੇ 12 12 10 10 ਫੁੱਟ ਕਈ ਜਗ੍ਹਾ ਤੇ ਪਾਣੀ ਆ ਗਿਆ ਉੱਥੇ ਕਿਤੇ ਕੀ ਹਾਲਾਤ।
ਤੇ ਬਜੂਆਂ ਵਾਲਾ ਪੁਲ ਵੀ ਬਹੁਤ ਔਖਾ, ਕੀ ਕਰ ਸਕਦਾ ਬੰਦਾ। ਉਹਨਾਂ ਦੇ ਪਸ਼ੂ ਰੁੜ ਗਏ, ਉਹਨਾਂ ਦਾ ਚਾਰਾ ਜੋ ਵੀ ਸੀਗਾ ਸਾਰਾ ਕੁਝ ਖਤਮ ਹੋ ਗਿਆ। ਮਤਲਬ ਫੇਰ ਵੀ ਉਹਨਾਂ 'ਚ ਐਡਾ ਹੌਸਲਾ ਆ, ਉਹ ਕਹਿੰਦੇ ਆਓ ਚਾਹ ਪਾਣੀ ਪੀਓ। ਕੀ ਸੰਘਰਸ਼ ਬਹੁਤ ਕੀਤਾ।
ਕਿਉਂਕਿ ਉਹਨਾਂ ਨੇ ਭਾਈ ਸੰਘਰਸ਼ ਬਹੁਤ ਕੀਤੇ ਨਾ, ਉਹ ਹੁਣ ਜਦੋਂ 47 ਵੇਲੇ ਵੀ, 84 ਵੇਲੇ ਵੀ ਉਸ ਇਲਾਕੇ ਨੇ, ਮਾਝੇ ਦੇ ਨੇ ਬਹੁਤ ਦਰਦ ਬਹੁਤ ਹੰਢਾਏ ਆ।
ਹਾਂਜੀ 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 ਹਾਂਜੀ। ਉਹ ਦਲੇਰ ਏਰੀਆ ਆ ਉਧਰਲਾ ਬਹੁਤ, ਜਿਹੜਾ ਐਡੀ ਝਾਲ ਝੱਲ ਗਿਆ ਜਿਹੜਾ।
ਹਾਂ, ਬਹੁਤ ਬਹੁਤ ਚੱਲ ਗਿਆ, ਚੱਲ ਗਿਆ।
ਹਾਂ,
ਸਾਡੇ ਤੇ ਇੰਨੇ ਨੇ ਕਹਿਰ ਹੋਇਆ ਪਿਆ ਹੈ।
ਬਹੁਤ ਜ਼ਿਆਦਾ ਔਖਾ ਆ।
ਠੀਕ ਹੈ ਜੀ, ਮਤਲਬ ਜੇ ਮੀਂਹ ਨਹੀਂ ਪੈਂਦਾ ਤੇ ਪਾਣੀ ਹੁਣ ਘਟੂਗਾ ਜੀ। ਭਲਵਾਨ ਮਾੜਾ ਪਾਰ ਲੰਘਾਇਆ ਯਾਰ।
ਸਾਹਿਬ ਕਰਿਆ ਭਾਈ ਨੂੰ ਮਾੜਾ ਜਿਹਾ ਗਾਂਹ ਇੱਥੇ।
ਚੱਲ ਠੀਕ ਹੈ ਭਰਾ।
ਓਕੇ। ਉਹ ਸਕੂਲ ਨੂੰ ਜਾ ਲੱਗਾ ਇੱਧਰ, ਦੇਖ ਸਕਦੇ ਆ ਕਿੱਥੇ ਕਿੱਥੇ ਆ।
ਚਾਬੀ ਜੇਬ 'ਚ।
ਕਰਕੇ ਤਿੰਨ ਪ੍ਰੈਸ ਆ ਹਨਾ?
ਇਹ ਤਿੰਨ ਪ੍ਰੈਸ ਨਹੀਂ, ਸਿੰਗਲ ਤੇ ਔਨ ਹੋ ਜਾਣੀ ਆ। ਸਿੰਗਲ ਤੇ ਔਨ ਹੋ ਜਾਣੀ ਆ ਥੱਲਿਓਂ, ਬਸ ਸਿੰਗਲ ਹੀ ਨੱਪਣਾ ਤੇ ਡੀ ਤੇ ਡਬਲ ਕਲਿੱਕ ਕਰਨਾ।
ਬਸ ਠੀਕ ਆ। ਚੱਲ ਚੱਲਦੇ ਆਪਾਂ।
ਜਾ ਲੈ ਆਓ, ਮੈਂ ਉਧਰ ਨੂੰ ਚੱਲਦਾ ਫੇਰ ਆ ਜਾਓ। ਇੱਧਰਲੀ ਸਾਈਡ ਵੀ ਸਾਈਨ ਆ, ਉਧਰਲੀ ਸਾਈਡ ਵੀ ਸੁਚੇਤ ਕੀਤਾ ਹੋਇਆ ਵੀ ਧਿਆਨ ਨਾਲ ਭਾਈ। ਪਰ ਇਹ ਪੁਲ ਤੇ ਵੀ ਜ਼ਿਆਦਾ ਟਾਈਮ ਖੜਨਾ ਨਹੀਂ ਚਾਹੀਦਾ। ਪਾਣੀ ਪਿਛਲਾ ਵੱਧ ਰਿਹਾ ਆ, ਘਟ ਨਹੀਂ ਰਿਹਾ ਪਿੱਛੋਂ। ਮੀਂਹ ਭਾਵੇਂ ਬੰਦ ਹੋ ਗਿਆ, ਪਰ ਪਾਣੀ ਨੇ ਜਿਹੜੀ ਮਾਰ ਕਰਨੀ ਆ ਪਿੱਛੋਂ, ਉਹ ਕਰਨੀ ਕਰਨੀ ਆ। ਬੰਨ ਲਾਉਂਦੇ ਪਿੱਛੇ।
ਥੱਲੇ ਤਾਂ ਮਿੱਟੀ ਸੁੱਟ ਕੇ ਹਟੇ ਭਾਜੀ ਬੰਨ।
ਅੱਛਾ ਅੱਛਾ ਅੱਛਾ।
ਕੀ ਕਰਦੇ ਆ?
ਮਿੱਟੀ ਸੱਟ ਕੇ ਹਟੇ ਹਲੇ।
ਰਾਮ ਜੀ ਆ ਜਾ, ਆ ਜਾ, ਕੱਟ ਕੱਟ।
ਦੇਖੋ ਤੁਸੀਂ, ਇੱਧਰ ਆ ਵੀ ਡੁੱਬ ਗਿਆ। ਕੋਈ ਸੀਗਾ ਜੁਗਾੜ ਜਿਹਾ ਲਾਇਆ, ਮੈਂ ਕਹਿੰਦਾ ਰੋਡ ਵਾਲਿਆਂ ਦਾ, ਰੋਡ ਵਾਲਿਆਂ ਦਾ, ਪਤਾ ਨਹੀਂ ਕਿਹਨਾਂ ਦਾ। ਦੀਵਾਲੀ ਤੇ ਕੰਗਣੀਵਾਲ ਦੇ ਵਿਚਾਲੇ ਆ ਇਹ।
ਪਾਣੀ ਚੰਗਾ ਰਫ਼ਤਾਰ ਨਾਲ ਹੁੰਦਾ ਨਾ ਭਾਜੀ।
ਹਾਂਜੀ ਹਾਂਜੀ, ਬਹੁਤ ਤੇਜ਼ ਆ ਕੰਮ।
ਠੀਕ ਆ।
ਇਹ ਅੱਜ ਹੀ ਆਇਆ ਇੱਧਰ ਨੂੰ?
ਅੱਜ ਹੀ ਆਇਆ ਵਾ।
ਦੇਖੋ ਕੀ ਬਣਿਆ। ਆਹ ਕਾਹਦੀਆਂ ਬਾਈ ਟੀਨਾਂ ਜਿਹੀਆਂ ਲਾਈਆਂ ਇੱਥੇ?
ਇਹ ਭਾਜੀ ਪੁਲ ਬਣਾਉਣ ਲੱਗੇ ਸੀ ਪਹਿਲਾਂ, ਸਰੀਆ ਸੀ ਆਹ।
ਅੱਛਾ ਅੱਛਾ ਅੱਛਾ, ਸਾਰਾ ਵਿੱਚ ਹੀ ਆ ਗਿਆ ਕੰਮ। ਦੱਸ, ਇਹ ਪੁਲ ਦਾ ਹੀ ਆ ਜੀ, ਮੈਂ ਪਹਿਲਾਂ ਤੁਹਾਨੂੰ ਸਹੀ ਦੱਸ ਕੇ ਹਟਿਆ।
ਸਾਰਾ ਸਰੀਆ ਦਾ ਬਹਿ ਗਿਆ ਪਾਣੀ 'ਚ, ਦੱਬ ਹੋ ਗਿਆ।
ਇੱਧਰ ਨੂੰ ਬੰਦੇ ਆ, ਪਿੱਛੇ ਨੂੰ ਘੁਮਾ ਦੇ। ਲੈ ਮੈਨੂੰ ਫੜਾ ਦੇ। ਤੁਸੀਂ ਦੇਖ ਲਿਆ ਸਾਰਾ ਮੰਜ਼ਰ ਕੀ ਬਣਿਆ ਹੋਇਆ ਆ। ਹੁਣ ਮੈਂ ਵੀ ਫੇਰ ਮੈਂ ਕਿਹਾ ਚੱਲਦਾ ਹੀ ਆ ਹੁਣ, ਨਾਲ ਦੇ ਬੰਦੇ ਵੀ ਉਡੀਕਦੇ ਆ। ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੀ ਘੰਟੀ ਜ਼ਰੂਰ ਨੱਪ ਲਿਓ। ਜਿੰਨੀਆਂ ਵੀ ਇਦਾਂ ਦੀਆਂ ਵੀਡੀਓ ਆਪਣੇ ਲਾਗੇ ਛਾਗੇ ਦੀਆਂ ਹੋਈਆਂ, ਮੈਂ ਤੁਹਾਡੇ ਤੱਕ ਪਹੁੰਚਾ ਦੇਣੀਆਂ ਆ। ਤੇ ਆਹ ਹੈਗੇ ਆ ਸਿਵੇ ਕੰਗਣੀਵਾਲ ਦੇ, ਇੱਧਰ ਨੂੰ ਵੀ ਪਾਣੀ ਵੜ ਗਿਆ, ਇੱਧਰਲੇ ਪਾਸੇ ਵੀ ਆ ਜਾਂ ਨਾਲ ਆ ਲੱਗਾ ਬਿਲਕੁਲ ਹੀ, ਆਹ ਕੁਝ ਇੱਧਰ ਨੂੰ ਵੀ ਆ ਗਿਆ। ਸੋ ਬਚ ਕੇ ਹੀ ਰਹਿਣਾ ਆ, ਬੜੇ ਧਿਆਨ ਨਾਲ ਲੰਘਣਾ ਆ ਹਨੇਰੇ ਸਵੇਰੇ ਜਦੋਂ ਵੀ ਆਉਣਾ ਆ, ਤੇ ਕਿਉਂਕਿ ਬਹੁਤ ਮੰਦਾ ਹਾਲ ਹੋਇਆ ਪਿਆ।